ਲਓ ਜੀ, Mahilpur chow ਦੇ ਵਿੱਚ ਕਿੰਨਾ ਪਾਣੀ ਆਇਆ ਹੋਇਆ ਵਾ ਤੇ ਇੰਨਾ ਚੋ ਕਦੇ ਨਹੀਂ ਆਉਂਦਾ ਜਿੰਨਾ ਅੱਜ ਆਇਆ ਹੋਇਆ ਵਾ। ਚੌਂ ਘੰਟਿਆਂ ਦੇ ਮੀਂਹ ਨੇ ਐਨ- ਇਹ ਹਾਲ ਹਾਲਾਤ ਬਣਾ ਦਿੱਤੇ ਆ। ਤੇ ਤੁਸੀਂ ਆਲੇ ਦੁਆਲੇ ਇੱਧਰ ਦੇਖ ਸਕਦੇ ਹੋ ਕਿੱਦਾਂ ਲੋਕੀ ਚੋ ਦੇਖਣ ਆਏ ਹੋਏ ਆ। ਸਾਰੇ ਚੋ ਦੇਖ ਦੇਖ ਕੇ ਜਾਂਦੇ ਆ ਤੇ ਬਹੁਤ ਮਾੜੇ ਹਾਲਾਤ ਆ।
ਇੱਕ ਵਾਰੀ ਤਾਂ ਮਾਰਦਾ ਉੱਪਰ ਨੂੰ, ਉੱਪਰ ਨੂੰ ਚੱਕ ਕੇ ਇੱਕ ਵਾਰੀ ਮਾਰਨਾ।
ਤੇ ਆਲੇ ਦੁਆਲੇ ਦੇ ਜਿੰਨੇ ਚੋ ਵੀ ਆ Mahilpur ਦੇ ਸਾਰੇ ਆਏ। ਪਾਸਾ ਵੀ ਦਿਖਾਉਣਾ ਵਾ ਇੱਧਰੋਂ ਪਾਣੀ ਦੇਖੀ ਆ ਕਿੰਨਾ ਤੇਜ਼ ਪਾਣੀ ਆ। ਅੱਜ ਤਾਂ ਬਿਆਸ ਦਰਿਆ ਹੀ ਬਣਿਆ ਹੋਇਆ ਵਾ ਪੂਰਾ ਇਹ। ਦੇਖੋ ਆਲੇ ਦੁਆਲੇ ਕਿੰਨਾ, ਉਧਰ ਨੂੰ ਘੱਟੋ ਘੱਟ ਹੈਗਾ ਇਹ ਚਾਲੀ ਪੰਜਾਹ ਫੁੱਟ ਦਾ ਏਰੀਆ ਤੇ ਜ਼ਿਆਦਾ ਹੀ ਹੋਣਾ ਮੇਰੇ ਹਿਸਾਬ ਨਾਲ। ਉਹ ਉਧਰ ਵੀ ਸਾਰਾ ਹੜ ਗਿਆ ਚੋ ਦੇ ਨਾਲ। ਤੇ ਵਿੱਚੋਂ ਦੇਖੋ ਪਾਣੀ, ਉਹ ਦੇਖੋ ਕਿੰਨਾ ਤੇਜ਼ ਪਾਣੀ ਆ। ਇਹ Mahilpur ਦੇ ਚੋ ਦਾ ਪਾਣੀ ਜਿਹੜਾ ਸ਼ਹੀਦਾਂ ਗੁਰਦੁਆਰੇ ਦੇ ਕੋਲ ਆ। ਤੇ ਇੱਧਰ ਸਾਰੇ ਲੋਕ ਖੜੇ ਹੋਏ ਆ, ਦੇਖਦੇ ਪਏ ਚੋ। ਤੇ ਤੁਸੀਂ ਦੇਖ ਸਕਦੇ ਹੋ ਹੱਲੇ ਜਿਹੜੇ ਰਾਮਪੁਰ ਦਾ ਚੋ ਆ ਤੇ ਹੋਰ ਆਲੇ ਦੁਆਲੇ ਵਾਲੇ ਜੇਜੋਂ ਵਾਲੇ ਚੋ, ਉਹਨਾਂ ਦਾ ਤਾਂ ਹਾਲ ਹੀ ਕੋ- ਕੋਈ ਨਹੀਂ ਹੈਗਾ, ਨਾ ਆਪਾਂ ਨੂੰ ਹੱਲੇ ਪਤਾ ਵਾ, ਕਿਉਂਕਿ ਉੱਧਰ ਆਣਾ ਜਾਣਾ ਜੇਜੋਂ ਨੂੰ ਬੰਦ ਹੋ ਜਾਂਦਾ, ਚੋ ਸਾਰੇ ਆਏ ਹੁੰਦੇ ਆ। ਪਰ ਇਹ Mahilpur ਵਾਲੇ ਚੋ ਦੇ ਹਾਲਾਤ ਉਹ ਦੇਖੋ ਤੁਸੀਂ ਕੀ ਬਣੇ ਹੋਏ ਅੱਜ। ਇੰਨਾ ਪਾਣੀ ਨਹੀਂ ਕਦੇ ਆਇਆ ਜਿੰਨਾ ਅੱਜ ਆਇਆ। ਮੈਂ ਵੀਹ ਪੱਚੀ ਸਾਲ ਦੇ ਵਿੱਚ ਪਹਿਲੀ ਵਾਰੀ ਇੰਨਾ ਪਾਣੀ ਦੇਖਿਆ ਅੱਜ। ਇੱਧਰ 'ਚ ਹੀ ਜਾ ਰਹੇ ਸੀਗੇ ਰਸਤੇ ਵਿੱਚ ਹੀ, ਤਾਂ ਜਦੋਂ ਇੱਥੇ ਖੜ ਕੇ ਦੇਖਿਆ ਤੇ ਫਿਰ ਅਸੀਂ ਕਿ ਚਲੋ ਪਾਣੀ ਪੂਣੀ ਦੇਖਦੇ ਹਾਂ ਖੜ ਕੇ। ਤੁਸੀਂ ਮੇਰੇ ਮਗਰ ਦੇਖੋ ਕਿੱਦਾਂ ਚੱਲਦਾ, ਜਿੱਦਾਂ ਬਿਆਸ ਦਾ ਦਰਿਆ ਚੱਲਦਾ ਹੁੰਦਾ ਉਵੇਂ ਅੱਜ ਚੱਲ ਰਹੀ ਹੈ। ਹਾਲਾਤ ਬੜੇ ਮਾੜੇ ਆ।